ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਭਾਰਤ ਦੀ ਧਰਤੀ ਮਹਾਨ ਪੀਰਾਂ, ਫਕੀਰਾਂ, ਗੁਰੂਆਂ ਅਤੇ ਪੈਗੰਬਰਾਂ ਦੀ ਧਰਤੀ ਹੈ। ਤਾਂ ਇਹਨਾਂ ਹੀ ਮਹਾਨ ਸ਼ਖਸੀਅਤਾਂ ਵਿੱਚੋਂ ਅੱਜ ਆਪਾਂ ਗੱਲ ਕਰਾਂਗੇ ਭਗਤ ਕਬੀਰ ਜੀ। ਭਗਤ ਕਬੀਰ ਜੀ ਦੇ ਜਨਮ ਬਾਰੇ ਵੱਖ-ਵੱਖ ਸਾਖੀਆਂ ਦੇ ਵਿੱਚ ਵੱਖ-ਵੱਖ ਜਿਹੜੇ ਕਵੀ ਹੋਏ ਆ, ਉਹਨਾਂ ਦੇ ਜਿਹੜਾ ਲਿਖਤ ਆ, ਉਹਨਾਂ ਦੇ ਵਿੱਚ ਇਹਨਾਂ ਦਾ ਜਨਮ ਚੌਦਾਂ ਸੌ ਚਾਲੀ ਜਾਂ ਚੌਦਾਂ ਸੌ ਪਚਵੰਜਾ ਦੱਸਿਆ ਗਿਆ ਹੈ, ਜੋ ਲਾਹੌਰ ਵਿੱਚ ਹੋਇਆ ਤੇ ਜਿਹੜਾ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ। ਭਗਤ ਕਬੀਰ ਜੀ ਦਾ ਜਨਮ ਇੱਕ ਵਿਧਵਾ ਬ੍ਰਾਹਮਣੀ ਦੀ ਉਦਰ ਦੇ ਵਿੱਚੋਂ ਹੋਇਆ। ਤਾਂ ਜਿਹੜੀ ਇਹਦੀ ਮਾਤਾ ਸੀਗੀ ਬ੍ਰਾਹਮਣੀ, ਉਹਨੇ ਇਹਨੂੰ ਇੱਕ ਕਮਲ ਦੇ ਫੁੱਲ ਦੇ ਵਿੱਚ ਪਾ ਕੇ ਇੱਕ ਲਹਿਰ ਨਾਉ ਤਲਾਅ ਸੀਗਾ ਬਨਾਰਸ ਦੇ ਵਿੱਚ, ਕਾਸ਼ੀ ਦੇ ਵਿੱਚ, ਉਹਦੇ ਵਿੱਚ ਇਹਨੂੰ ਤਾਰਤਾ ਸੀਗਾ। ਤਾਂ ਅੱਗੇ ਚੱਲ ਕੇ ਇੱਕ ਬੇ ਔਲਾਦ ਦੰਪਤੀ ਜੋੜਾ ਸੀ, ਨੀਰੂ ਤੇ ਨਿੰਮਾ, ਉਹ ਤਲਾਬ ਦੇ ਕਿਨਾਰੇ ਆਏ ਹੋਏ ਸੀਗੇ। ਤਾਂ ਉਹਨਾਂ ਨੂੰ ਇਹ ਉੱਥੋਂ ਬੱਚਾ ਮਿਲਿਆ। ਤਾਂ ਉਹਨਾਂ ਨੇ ਇਹਦਾ ਪਾਲਣ ਪੋਸ਼ਣ ਕਰਿਆ ਮਾਤਾ ਪਿਤਾ ਬਣ ਕੇ। ਤਾਂ ਇਹਨਾਂ ਨੇ ਫਿਰ ਮੌਲਵੀ ਨੂੰ ਆਪਦੇ ਘਰ ਸੱਦਿਆ। ਤਾਂ ਮੌਲਵੀ ਨੂੰ ਸੱਦ ਕੇ ਇਹਨਾਂ ਨੇ ਇਸ ਬੱਚੇ ਦਾ ਨਾਂ ਭਗਤ ਕਬੀਰ ਜੀ ਰੱਖਿਆ। ਤੇ ਇਹ ਮਾਤਾ ਪਿਤਾ ਨੇ।
ਇਹਨੂੰ ਇਸਲਾਮ ਦੀ ਪੜ੍ਹਾਈ ਕਰਨ ਖਾਤਰ ਭੇਜਿਆ, ਪਰ ਇਹਦਾ ਜਿਹੜਾ ਝੁਕਾਅ ਸੀ ਭਗਤ ਕਬੀਰ ਜੀ ਦਾ, ਉਹ ਸ਼ੁਰੂ ਤੋਂ ਹੀ ਹਿੰਦੂ ਮਤ ਵੱਲ ਜ਼ਿਆਦਾ ਸੀਗਾ। ਤਾਂ ਅੱਜ ਲਈ ਇੰਨਾ ਹੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤਾਂ ਬਹੁਤ ਜਲਦ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਡੇ ਵਿੱਚ ਹਾਜ਼ਰ ਹੋਵਾਂਗੇ, ਰੂਬਰੂ ਹੋਵਾਂਗੇ। ਤੇ ਅੱਗੇ ਇਤਿਹਾਸ ਨਾਲ ਜੁੜਨ ਲਈ ਮੇਰੇ ਫੇਸਬੁੱਕ ਪੇਜ, ਇੰਸਟਾਗ੍ਰਾਮ ਪੇਜ ਤੇ YouTube channel ਨੂੰ ਜ਼ਰੂਰ ਸਬਸਕ੍ਰਾਈਬ, ਲਾਈਕ ਤੇ ਫੋਲੋ ਕਰਿਓ। ਤਦ ਲਈ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।